ਗਰਮੀ ਦਾ ਮੌਸਮ ਪੂਰੇ ਪੀਕ ਤੇ ਹੈ। ਬਹੁਤ ਸਾਰੇ ਲੋਕਾਂ ਨੂੰ ਜਿੱਥੇ ਗਰਮੀ ਤਾਂ ਲੱਗਦੀ ਹੀ ਹੈ, ਉੱਥੇ ਗਰਮੀ ਬਹੁਤ ਸਾਰੀਆਂ ਬਿਮਾਰੀਆਂ ਵੀ ਨਾਲ ਲੈ ਕੇ ਆਉਂਦੀ ਹੈ। ਪਸੀਨੇ 'ਚੋਂ ਬਦਬੂ ਆਉਣੀ, ਪੈਰਾਂ 'ਚੋਂ ਬਦਬੂ ਆਉਣੀ, ਪਿੰਡੇ 'ਚੋਂ ਬਦਬੂ ਆਉਣੀ ਔਰ ਇਹਦੇ ਨਾਲ ਹੀ ਕਈ ਵਾਰ ਜਿਹੜਾ ਹੈ ਉਹ ਪਿੱਤ ਦੀ ਸਮੱਸਿਆ ਹੋ ਜਾਂਦੀ ਹੈ, ਗਰਮੈਸ਼ ਬਾਡੀ 'ਚ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਅਜਿਹੇ ਦੌਰ 'ਚ ਲੋਕ ਇਸ ਗੱਲ ਦੀ ਭਾਲ ਕਰਦੇ ਨੇ ਕਿ ਇਹਨਾਂ ਸਮੱਸਿਆਵਾਂ ਤੋਂ ਨਿਜਾਤ ਕਿਵੇਂ ਪਾਈ ਜਾਵੇ। ਕਈ ਲੋਕਾਂ ਨੂੰ ਗਰਮੀ ਲੋੜ ਤੋਂ ਵਧੇਰੇ ਲੱਗਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਤੇ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਮਸ਼ਹੂਰ ਵੈਦ SubhashGoyal ਜੀ ਮੌਜੂਦ ਨੇ। ਆਪਣੇ ਦੇਸੀ ਨੁਸਖਿਆਂ ਦੇ ਨਾਲ ਉਹ ਤੁਹਾਨੂੰ ਅੱਜ ਇਹਨਾਂ ਸਾਰੀਆਂ ਚੀਜ਼ਾਂ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ, ਉਹਦੇ ਬਾਰੇ ਜਾਣਕਾਰੀ ਦੇਣਗੇ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ ਸੋਢੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਬੜਾ ਵਧੀਆ ਵਿਸ਼ਾ ਅੱਜ ਤੁਸੀਂ ਲੈ ਕੇ ਆਏ ਹੋ ਮੌਸਮ ਦੇ ਹਿਸਾਬ ਨਾਲ।
ਜੀ ਗੋਇਲ ਸਾਹਿਬ, ਗਰਮੀ 'ਚ ਸਭ ਤੋਂ ਵੱਡੀ ਜਿਹੜੀ ਲੋਕਾਂ ਦੀ ਭਾਲ ਹੁੰਦੀ ਹੈ, ਜਿਹੜੇ ਤੁਹਾਨੂੰ ਸੁਣ ਕੇ ਤੇ ਥੋੜੇ ਕੌਂਸ਼ੀਅਸ ਹੋ ਜਾਂਦੇ ਆ ਵੀ ਚਲੋ ਕੋਕ ਨਹੀਂ ਪੀਣਾ ਜਾਂ ਕੋਈ ਵੀ ਡਰਿੰਕ ਨਹੀਂ ਪੀਣਾ, ਜਾਂ ਜਿਨ੍ਹਾਂ ਦੇ ਮਨ 'ਚ ਇਹ ਹੁੰਦਾ ਵੀ ਯਾਰ ਜੇ ਆਪਾਂ ਬਾਜ਼ਾਰੂ ਡਰਿੰਕ ਪੀਵਾਂਗੇ ਤਾਂ ਨੁਕਸਾਨ ਹੋ ਜਾਊਗਾ, ਉਹਨਾਂ ਲੋਕਾਂ ਦੇ ਲਈ ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ ਵੀ ਦੇਸੀ ਡਰਿੰਕ ਕਿਹੜਾ ਜਿਹੜਾ ਘਰੇ ਸੌਖਾ ਤੇ ਸਸਤਾ ਬਣ ਜੇ।
ਦੇਖੋ, ਇਹਦੇ 'ਚ ਨਾ ਇੱਕ ਤਾਂ ਹੈਗਾ ਨਿੰਬੂ। ਜਿਹੜੇ ਲੋਕਾਂ ਨੂੰ ਗੋਡਿਆਂ ਮੋਢਿਆਂ ਦਾ ਦਰਦ ਰਹਿੰਦਾ ਜਾਂ ਸ਼ੂਗਰ ਵਗੈਰਾ ਹੋਈ ਹੋਈ ਹੈ, ਉਹ ਤਾਂ ਨਿੰਬੂ ਨਾ ਲੈਣ।
ਜੀ।
ਜਿਹੜੇ ਤੰਦਰੁਸਤ ਲੋਕ ਆ ਉਹ ਨਿੰਬੂ ਪੀਣ, ਨਿੰਬੂ ਦੀ ਸ਼ਿਕੰਜੀ ਪੀਣ ਔਰ ਉਹਦੇ ਵਿੱਚ ਕਾਲਾ ਮਿਰਚ, ਕਾਲੀ ਨਮਕ ਪਾ ਕੇ ਲੈਣ, ਮਿੱਠਾ ਵੀ ਪਾ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈਗੀ ਸ਼ੂਗਰ ਸ਼ਾਗਰ।
ਜੀ।
ਤਾਂ ਉਹਦਾ ਇੱਕ ਜਸਟ ਲਾਈਕ ਤੁਸੀਂ ਇਹ ਕਹਿ ਲਓ ਕਿ ਸ਼ਿਕੰਜੀ ਪੀਣ ਤੋਂ ਬਾਅਦ ਘੰਟਾ ਡੇਢ ਘੰਟਾ ਪਿਆਸ ਨਹੀਂ ਲੱਗਦੀ।
ਠੀਕ ਹੈ ਜੀ।
ਜਾਂ ਫਿਰ ਕੋਲਡ ਟੀ ਲੈ ਲੈਣ, ਬਲੈਕ ਟੀ ਨੂੰ ਕੋਲਡ ਦੇ ਰੂਪ ਚ ਲੈ ਲੈਣ ਆਈਸ ਪਾ ਕੇ।
ਅੱਛਾ ਜੀ। ਅੱਛਾ।
ਤਾਂ ਉਹਦੇ ਵਿੱਚ ਆਪਣੇ ਸਵਾਦ ਅਨੁਸਾਰ ਮਤਲਬ ਕਿ ਪਾ ਸਕਦੇ ਆ ਚੀਨੀ, ਗੁੜ, ਕੁਛ ਵੀ, ਪਰ ਉਹ 'ਚ ਦੁੱਧ ਨਹੀਂ ਪਾਉਣਾ।
ਅੱਛਾ ਜੀ।
ਹਾਂ, ਤੀਸਰੀ ਚੀਜ਼ ਆ ਕੱਚੀ ਲੱਸੀ। ਦੁੱਧ ਨੂੰ ਮਤਲਬ ਪਤਲਾ ਕਰਕੇ ਉਹਦੀ ਮਤਲਬ ਛਾਛ ਦਾ ਕੱਚੀ ਲੱਸੀ ਪੀ ਲੈਣ, ਛਾਛ ਬਣਾ ਕੇ ਪੀ ਲੈਣ। ਕੱਚੀ ਲੱਸੀ ਵੀ ਗਰਮੀ ਨਹੀਂ ਲੱਗਣ ਦਿੰਦੀ, ਕਿਉਂਕਿ ਪਹਿਲਾਂ ਬਜ਼ੁਰਗ ਸਾਡੇ ਆਹੀ ਕੁਛ ਦਿੰਦੇ ਸੀ ਸਾਨੂੰ।
ਹਾਂਜੀ, ਕੱਚੀ ਲੱਸੀ।
ਕੱਚੀ ਲੱਸੀ ਬਹੁਤ ਫਾਇਦਾ। ਅੱਛਾ, ਛਾਛ ਜਿਹੜੀ ਆ ਉਹ ਜਿਵੇਂ ਰੋਟੀ ਤੋਂ ਬਾਅਦ ਜੀਰਾ ਜੂਰਾ ਪਾ ਕੇ ਬਣੀ ਹੁੰਦੀ ਹੈ, ਇੱਕ ਤਾਂ ਭੁੱਖ ਠੀਕ ਲੱਗਦੀ ਹੈ, ਇੱਕ ਮਿਹਦੇ ਦੀ ਲੀਵਰ ਦੀ ਗਰਮੀ ਸਾਫ਼ ਹੋ ਜਾਂਦੀ ਹੈ।
ਹਾਂਜੀ।
ਦੂਜਾ ਇੱਕ ਤਾਂ ਰੱਬ ਨੇ ਸਾਨੂੰ ਬੜੀ ਵਧੀਆ ਚੀਜ਼ ਦਿੱਤੀ ਹੋਈ ਆ, ਉਹ ਦਿੱਤੀ ਹੋਈ ਆ ਬੇਲ ਫਰੂਟ, ਬਿਲ ਦਾ ਸ਼ਰਬਤ।
ਜੀ। ਹਾਂਜੀ।
ਉਹ ਸੋਢੀ ਸਾਹਿਬ ਤੁਸੀਂ ਦੇਖ ਲਓ ਵੀ ਪੰਜਾਬ 'ਚ ਲੋਕੀ ਥੋੜ੍ਹਾ ਜਿਹਾ ਉਹ ਤੋਂ ਪਿੱਛੇ ਹਟ ਗਏ ਆ, ਪਰ ਅੱਜ ਕੱਲ੍ਹ ਰੇਹੜੀਆਂ ਲੱਗਣ ਲੱਗ ਗਈਆਂ ਉਹਦੀਆਂ ਸਪੈਸ਼ਲ।
ਹਾਂਜੀ ਹਾਂਜੀ, ਪਟਿਆਲੇ ਮੈਂ ਬਹੁਤ ਵੇਖੀਆਂ ਜੀ।
ਹਾਂ, ਹੁਣ ਲੱਗ ਗਈਆਂ ਸਪੈਸ਼ਲ ਲੱਗਣ, ਲੋਕੀ ਖੜ੍ਹਦੇ ਵੀ ਆ, ਉਹਨੂੰ ਪੀਂਦੇ ਵੀ ਆ।
ਹਾਂਜੀ।
ਬੇਲ ਦਾ ਮੁਰੱਬਾ ਵੀ ਮਿਲਦਾ, ਔਰ ਉਹ ਜਿਹੜਾ ਫਰੂਟ ਹੈ ਨਾ ਜੀ, ਉਹ ਹੁਣ ਡਰਾਈ ਮਿਲਣ ਲੱਗ ਗਿਆ। ਮੈਂ ਤੁਹਾਡੇ ਚੈਨਲ ਤੋਂ ਇਹ ਦੱਸਣਾ ਚਾਹੁੰਦਾ ਕਿ ਹਰ ਵਕਤ ਹਰ ਚੀਜ਼ ਅਵੇਲੇਬਲ ਨਹੀਂ ਹੁੰਦੀ, ਪਰ ਤੁਹਾਨੂੰ ਡਰਾਈ ਫਰੂਟ ਦੇ ਵਿੱਚ ਆ ਕੇ ਨਾ ਪੰਸਾਰੀ ਤੋਂ ਮਿਲੂਗਾ ਬੇਲ ਫਰੂਟ ਸੁੱਕਾ ਡਰਾਈ। ਉਹਨੂੰ ਲਿਆ ਕੇ ਨਾ ਜੀ, ਜਿਵੇਂ ਮੰਨ ਲਓ ਇੱਕ ਫਰੂਟ ਪੂਰਾ ਐਂ ਬੱਟੇ ਵਰਗਾ ਹੁੰਦਾ ਉਹ, ਉਹਨੂੰ ਲਿਆ ਕੇ ਆਪਣਾ ਜੱਗ ਦੇ ਵਿੱਚ ਪਾ ਦਿਓ, ਉਹਦੇ ਵਿੱਚ 2 ਗਲਾਸ ਪਾਣੀ ਪਾ ਦਿਓ, ਉਹਨੂੰ ਪਿਆ ਰਹਿਣ ਦਿਓ ਰਾਤ ਨੂੰ।
ਜੀ।
ਸਵੇਰੇ ਚੰਗੀ ਤਰ੍ਹਾਂ ਮੁੱਕੀ ਮਾਰ ਮਾਰ ਕੇ ਉਹਨੂੰ ਗੁੰਨ ਕੇ ਉਹਦਾ ਗੁੱਦਾ ਕੱਢ ਦਿਓ, ਪਾਣੀ ਕੱਢ ਦਿਓ ਸਾਰਾ, ਉਹਨੂੰ ਪੀ ਲਓ ਜੀ ਸਵੇਰੇ ਸਵੇਰੇ ਖਾਲੀ ਪੇਟ।
ਪੂਰਾ ਦਿਨ ਨਾ ਤਾਂ ਲੂ ਲੱਗਣੀ ਸਰੀਰ ਨੂੰ।
ਅੱਛਾ ਜੀ।
ਜਿੰਨੀ ਮਰਜ਼ੀ ਤੁਸੀਂ ਧੁੱਪ ਸਰਦੀ 'ਚ ਚਲੇ ਜਾਓ, ਤੁਹਾਨੂੰ ਲੱਗੂਗੀ ਜ਼ਰੂਰ ਗਰਮੀ ਧੁੱਪ, ਤਾਂ ਇਨਸਾਨ ਆਪਾਂ, ਪਰ ਜਿਹੜੀ ਆਪਾਂ ਕਹਿੰਦੇ ਲੂ ਲੱਗ ਗਈ, ਗਰਮੀ ਲੱਗ ਗਈ, ਐਂ ਹੋ ਗਿਆ, ਉਹ ਨਹੀਂ ਹੋਊਗਾ। ਮਤਲਬ ਕੋਈ ਸਾਈਡ ਇਫੈਕਟ ਬਾਡੀ ਤੇ ਨਹੀਂ ਆਉਣ ਦਿੰਦਾ। ਇੱਕ ਬਿਲ ਫਰੂਟ ਇੰਨੀ ਸ਼ਕਤੀ ਰੱਖਦਾ ਆਪਦੇ ਆਪ ਜੀ।
ਅੱਛਾ ਜੀ। ਬਿਲ ਦਾ ਸ਼ਰਬਤ ਮੇਰੇ ਖਿਆਲ ਵੈਦਬਾਨ ਨੇ ਵੀ ਤਿਆਰ ਕੀਤਾ ਜੀ।
ਹਾਂ, ਅਸੀਂ ਵੀ ਕੀਤਾ, ਅਸੀਂ ਉਹਨੂੰ ਦੇ ਰਹੇ ਹਾਂ।
ਹੂੰ
ਔਰ ਅਸੀਂ ਨਾ ਕਿੱਦਾਂ ਕੀਤਾ ਸੋਢੀ ਸਾਹਿਬ, ਮੈਂ ਤੁਹਾਨੂੰ ਦੱਸਦਾ। ਅਸੀਂ ਇਹਦਾ ਨਾਂ ਰੱਖਿਆ ਸ਼ਰਬਤੇ ਪੰਜਾਬ।
ਹੂੰ
ਸ਼ਰਬਤੇ ਪੰਜਾਬ ਅਸੀਂ ਤਾਂ ਰੱਖਿਆ ਕਿਉਂਕਿ ਸਾਡੀ ਪੰਜ ਦਰਿਆਵਾਂ ਦੀ ਧਰਤੀ ਹੈ, ਅਸੀਂ ਬਾਬਾ ਜੀ ਨੂੰ ਮੰਨਦੇ ਹਾਂ। ਸਾਨੂੰ ਐ ਵੀ ਚਲੋ ਜਿਹੜਾ ਅਸੀਂ ਜਿਹਦੇ ਨਾਲ ਸਾਡਾ ਸ਼ਰਬਤੇ ਪੰਜਾਬ ਜੁੜ ਜਾਂਦਾ, ਉਹ 'ਚ ਬਰਕਤੇ ਪੰਜਾਬ ਹੋ ਜਾਂਦਾ, ਬਰਕਤ ਪੈਂਦੀ ਹੈ।
ਹਾਂਜੀ।
ਤਾਂ ਅਸੀਂ ਉਹਦਾ ਨਾਂ ਰੱਖਿਆ ਸ਼ਰਬਤੇ ਪੰਜਾਬ ਕਿ ਸਾਡੇ ਭੈਣ ਭਰਾ ਉਹਨੂੰ ਪੀਣ, ਪੀ ਕੇ ਬਸ ਇੱਕ ਵਾਰ ਕਹਿ ਦੇਣ thank you Goyal ਸਾਹਿਬ, ਉਹਦਾ ਆਪਦਾ ਹੀ ਮਸਤ ਮਜ਼ਾ ਹੁੰਦਾ ਜੀ। ਉਹਦੇ 'ਚ ਅਸੀਂ ਇੱਕ ਤਾਂ ਬਣਾਇਆ ਇਕੱਲਾ ਬੇਲ ਫਰੂਟ ਦਾ, ਉਹਦਾ ਨਾਂ ਉੱਪਰ ਸ਼ਰਬਤੇ ਪੰਜਾਬ ਬੇਲ ਫਰੂਟ, ਇੱਕ ਲਿਖਿਆ ਸ਼ਰਬਤੇ ਪੰਜਾਬ, ਉਹਦੇ ਥੱਲੇ ਅਸੀਂ ਜਿਹੜੇ ਵਿੱਚ ਉਹਦੇ ਵਿੱਚ ਇਨਗਰੀਡੀਐਂਟ ਪਾਏ ਨੇ, ਉਹ ਪਾਇਆ ਆਲੂ ਬੁਖਾਰਾ, ਇਮਲੀ ਤੇ ਮਿਸ਼ਰੀ।
ਹੂੰ ਜੀ।
ਇਮਲੀ, ਮਿਸ਼ਰੀ, ਆਲੂ ਬੁਖਾਰਾ ਅਗਰ ਸ਼ੂਗਰ ਦਾ ਮਰੀਜ਼ ਵੀ ਲੈ ਲੂ, ਨੁਕਸਾਨ ਨਹੀਂ ਕਰਦੀ, ਕਿਉਂਕਿ ਅਸੀਂ ਧਾਗੇ ਵਾਲੀ ਮਿਸ਼ਰੀ ਪਾਈ ਆ।
ਜੀ।
ਔਰ ਨਾਲ ਅਸੀਂ ਉਹਦੇ 'ਚ ਕੁਝ ਹੋਰ ਚੀਜ਼ਾਂ ਪਾਈਆਂ ਨੇ, ਉਹ ਲੇਬਲ ਤੇ ਲਿਖੀਆਂ ਹੁੰਦੀਆਂ ਨੇ। ਔਰ ਉਹ ਜਦੋਂ ਅਸੀਂ ਦਿੰਦੇ ਹਾਂ ਨਾ ਜੀ ਮਰੀਜ਼ ਨੂੰ, ਇੱਕ ਅਸੀਂ 100 ml ਦੀ ਬੋਤਲ ਬਣਾਈ ਹੈ ਜੀ, 50 ਕੁ ਰੁਪਏ ਦੀ ਦਿੱਤੀ ਹੈ ਅਸੀਂ, ਇੰਨਾ ਕੁ ਖਰਚਾ ਬੰਦਾ ਕਰ ਲੂਗਾ।
ਜੀ ਜੀ।
ਉਹਦੇ ਨਾਲ ਕੀ ਹੁੰਦਾ, ਇੱਕ ਬੋਤਲ ਜਿਹੜੀ 100 ml ਦੀ ਆ, ਉਹਦੇ ਵਿੱਚ ਉਹਦੇ ਘੱਟੋ ਘੱਟ ਵੀ ਮੰਨ ਕੇ ਚੱਲੋ 8 ਗਲਾਸ ਬਣ ਜਾਂਦੇ ਆ ਜੀ।
ਠੀਕ ਹੈ ਜੀ।
8 ਗਲਾਸ ਵਧੀਆ। ਉਹ ਜੱਗ ਦੇ ਵਿੱਚ ਹੋਰ ਕੁਝ ਨਹੀਂ ਪਾਉਣਾ, ਰੈਡੀ ਟੂ ਈਟ। ਜੱਗ 'ਚ ਬਰਫ਼ ਪਾਓ, ਪਾਣੀ ਪਾਓ, ਉਹ ਬੋਤਲ ਪੂਰੀ ਉਹ 'ਚੋਂ ਡੇਲ ਦਿਓ, 8-10 ਮਹਿਮਾਨ ਆ, ਖੁੱਲ੍ਹ ਕੇ ਪੀਓ। ਔਰ ਟੇਸਟ ਇੰਨਾ ਵਧੀਆ ਜੀ, ਬੰਦੇ ਦੇ ਮੂੰਹ ਤੋਂ ਨਹੀਂ ਉਤਰਦਾ, ਉਹ ਦੁਬਾਰਾ ਮੰਗਦਾ।
ਠੀਕ ਹੈ ਜੀ।
ਜਿਹੜੀ ਚੀਜ਼ ਨੂੰ ਬੰਦਾ ਦੁਬਾਰਾ ਮੰਗ ਲਵੇ ਨਾ, it means ਉਹਦੇ 'ਚ ਕੁਛ ਹੈਗਾ। ਜਿਵੇਂ ਸਾਡੇ ਇੱਕ ਬਜ਼ੁਰਗ ਆਉਂਦੇ ਸੀ ਘਰ 'ਚ, ਕਹਿੰਦੇ ਗੋਇਲ ਸਾਹਿਬ ਜੇ ਘਰੇ ਪ੍ਰਾਹੁਣਾ ਆਇਆ ਹੋਵੇ, ਉਹਨੂੰ ਤੁਸੀਂ ਰੋਟੀ ਖਾਣ ਲਾ ਦਿਓ, ਜੇ ਉਹਨੇ ਵਿੱਚ ਦੀ ਅਚਾਰ ਮੰਗ ਲਿਆ, ਸਮਝੋ ਦਾਲ 'ਚ ਗੜਬੜ ਹੈ।
ਬਿਲਕੁਲ ਠੀਕ ਹੈ। <laughs>
ਤੇ ਮਤਲਬ ਜੇ ਕੁਛ ਖਾਣ ਪੀਣ ਵਾਲੀ ਚੀਜ਼ ਬੰਦਾ ਦੁਬਾਰਾ ਮੰਗਦਾ, it means ਤੁਹਾਡੀ ਅੱਛੀ ਆ। ਇਹ ਸ਼ਰਬਤ ਪੰਜਾਬ ਜਿਹੜਾ ਨਾ ਜੀ, ਅਸੀਂ 100 ml 'ਚ ਦੇਣ ਵਾਲੇ ਆ ਔਰ ਬਹੁਤ ਘੱਟ ਕੀਮਤ 'ਚ ਦੇਣ ਵਾਲੇ ਆ, ਤਾਂ ਕਿ ਲੋਕਾਂ ਤੱਕ ਇਹ ਚੀਜ਼ ਪਹੁੰਚ ਜੇ। ਅਸੀਂ ਲੋਕਾਂ ਨੂੰ ਬਚਾਉਣਾ ਚਾਹੁੰਦੇ ਹਾਂ ਉਸ ਚੀਜ਼ ਤੋਂ। ਜਿਵੇਂ ਹੁਣ ਮੰਨ ਲਓ ਚਾਹੇ ਉਹ ਕੋਲਡ ਡਰਿੰਕ ਆ, ਚਾਹੇ ਕੋਈ ਸੌਫਟ ਡਰਿੰਕ ਆ, ਚਾਹੇ ਕੋਈ ਜੀਰੇ ਦਾ ਡਰਿੰਕ ਹੈ, ਮਤਲਬ ਜਿਹੜਾ ਡਰਿੰਕ ਪੈਕ ਹੋ ਗਿਆ, ਚਾਹੇ ਸੌਂਫ ਦਾ, ਜੀਰੇ ਦਾ, ਕੋਈ ਵੀ ਡਰਿੰਕ ਪੈਕ ਹੋ ਗਿਆ, ਉਹਦੇ ਵਿੱਚ ਗੈਸ ਹੈ।
ਹੂੰ
ਜਿਹੜੀ ਉਹ ਗੈਸ ਪਾਈ ਗਈ ਹੈ, ਉਹ ਸਾਡੇ ਮਿਹਦੇ ਨੂੰ ਨੁਕਸਾਨ ਕਰੂਗੀ, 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 ਉਹ ਕਰੂਗੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਿਹੜਾ ਅਸੀਂ ਦੇਣਾ ਸ਼ਰਬਤ, ਉਹਦੇ ਵਿੱਚ ਅਸੀਂ ਕੁਛ ਇਹੋ ਜਿਹਾ ਨਹੀਂ ਪਾਇਆ, ਉਹਨੂੰ ਨੈਚੁਰਲ ਬਣਾ ਕੇ ਦੇਤਾ, ਲੋਕੀ ਪੀਂਦੇ ਆ ਜੀ, ਆਨੰਦ ਆਉਂਦਾ। ਅਗਲੀ ਵਾਰ ਸੋਢੀ ਸਾਹਿਬ ਮੈਂ ਲੈ ਕੇ ਆਊਂ ਤੁਹਾਡੇ ਕੋਲ 100-150 ਬੋਤਲ, ਤੁਹਾਡੇ ਪੂਰੇ ਸਟਾਫ ਨੂੰ ਦੇਵਾਂਗੇ। ਸੱਚਮੁੱਚ ਉਹ ਕਮਾਲ ਦਾ ਸ਼ਰਬਤ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਇੱਕ ਗਰਮੀ 'ਚ ਬਹੁਤ ਸਾਰੇ ਲੋਕਾਂ ਨੂੰ ਬਾਥਰੂਮ ਲੱਗ ਕੇ ਆਉਂਦਾ, ਬਾਥਰੂਮ ਕਰਦੇ ਆ ਤਾਂ ਜਲਨ ਹੁੰਦੀ ਹੈ, ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ ਤੇ ਨੌਜਵਾਨਾਂ ਨੂੰ ਵੀ ਇਹ ਸਮੱਸਿਆ ਆਉਂਦੀ ਹੈ।
ਹੂੰ ਹੂੰ
ਇਹਦੀ ਵਜ੍ਹਾ ਤੇ ਇਹਦਾ ਹੱਲ ਕੀ ਹੈ?
ਬਾਥਰੂਮ ਜਿਹੜਾ ਲੱਗ ਕੇ ਆਉਂਦਾ ਨਾ ਜੀ, ਲਿਵਰ 'ਚ ਗਰਮੀ ਹੋਣ ਕਰਕੇ ਹੁੰਦਾ ਹੈ। ਜਦੋਂ ਲੀਵਰ 'ਚ ਗਰਮੀ ਪੈ ਗਈ ਤਾਂ ਨੈਚੁਰਲੀ ਹੈ ਕਿ ਬਾਥਰੂਮ ਉਹਨੂੰ ਲੱਗ ਕੇ ਆਊਗਾ। ਜਿੰਨੇ ਵੀ ਲੋਕ ਅਲਕੋਹਲ ਲੈਂਦੇ ਆ ਜਾਂ ਕੋਈ ਵੀ ਨਸ਼ਾ ਕਰਦੇ ਆ ਪੁੱਠਾ ਸਿੱਧਾ, ਉਹ ਜਿਵੇਂ ਹੁਣ ਅੱਜ ਕੱਲ੍ਹ ਅਫੀਮ ਹੈ, ਨਕਲੀ ਹੈ, ਭੁੱਕੀ ਵੀ, ਇਹਨਾਂ ਦੇ ਵਿੱਚ ਮਿਲਾਵਟ ਹੈ, ਅਸਲੀ ਚੀਜ਼ਾਂ ਮਿਲਦੀਆਂ ਨਹੀਂ ਔਰ ਸਰੀਰ ਨੂੰ ਨੁਕਸਾਨ ਤੇ ਹੁੰਦਾ ਹੀ ਹੁੰਦਾ। ਇਹ ਸਾਰੇ ਲੋਕਾਂ ਨੂੰ ਮੈਂ ਕਿਹਾ ਵੀ ਇੱਕ ਭੂਮੀ ਆਮਲੇ ਦਾ ਪਾਊਡਰ ਬਣਾ ਕੇ ਰੱਖੋ ਘਰੇ, ਪੰਸਾਰੀਆਂ ਤੋਂ ਮਿਲ ਜਾਂਦਾ, ਬਣਿਆ ਬਣਾਇਆ ਲੈਣਾ ਵੈਦਵਾਨ ਦੀ ਸਾਈਟ ਤੋਂ ਜਾ ਕੇ ਲੈ ਲਓ। ਅੱਛਾ ਸੋਢੀ ਸਾਹਿਬ, ਤੁਹਾਨੂੰ ਇੱਕ ਹੋਰ ਖੁਸ਼ੀ ਦੀ ਗੱਲ ਦੱਸਾਂ, ਆਪਣਾ ਪਰਸੋਂ ਦੀ ਗੱਲ ਹੈ ਲਾਸਟ, ਕਿ ਆਪਣੀ ਨਾ ਐਪ ਬਣ ਗਈ।
ਅੱਛਾ ਜੀ।
ਹਾਂ, ਅਪਰੂਵ ਹੋ ਗਈ ਉਹ ਐਪਲ ਤੇ ਵੀ, ਐਂਡਰਾਇਡ ਵੀ ਐਪਲ ਵੀ ਦੋਨੇ ਬਣ ਗਏ ਜੀ।
ਵੈਦਬਾਨ ਦੀ ਐਂਡਰੋਇਡ ਦੀ ਤੇ ਐਪਲ ਦੀ ਦੋਵੇਂ? ਉਹ ਵੈਰੀ ਗੁੱਡ ਜੀ।
ਉਹਦਾ ਨਾਮ ਵੈਦਵਾਨ ਹੀ ਰੱਖਿਆ। ਤੁਸੀਂ ਹੁਣ ਹੋ ਸਕਦੀ ਹੈ, ਬਿਲਕੁਲ ਕਰ ਸਕਦੇ ਆ ਵੈਦਵਾਨ ਦੀ ਐਪ।
ਤੇ ਡਾਊਨਲੋਡ ਹੁਣ ਹੋ ਸਕਦੀ ਹੈ ਜੀ? ਤਾਂ ਸੁਣਨ ਵਾਲੇ ਫਿਰ ਕਰ ਸਕਦੇ ਆ ਜੀ?
ਔਰ ਉਹਦੇ 'ਤੇ ਅਸੀਂ ਡਿਸਕਾਊਂਟ ਦਿੱਤਾ ਵੀ ਅਸੀਂ ਐਪ ਨੂੰ ਪ੍ਰਮੋਟ ਕਰਨਾ, ਵੀ ਉਹਦੇ ਲਾਲਚ ਵਿੱਚ ਲੋਕੀ ਐਪ 'ਤੇ ਆਉਣਗੇ, ਵੀ ਉਹਦੇ 'ਚ ਜਾ ਕੇ ਪੜ੍ਹਿਓ।
ਅੱਛਾ,
ਬਹੁਤ ਸਪੈਸ਼ਲ ਡਿਸਕਾਊਂਟ ਦਿੱਤਾ ਸੀ ਕਿ ਹਰੇਕ ਬੰਦੇ ਨੂੰ ਸਾਨੂੰ ਐਂ ਵੀ ਸਾਡੇ ਜਿੰਨੇ ਭੈਣ ਭਰਾ ਜੁੜ ਜਾਣ, ਇੱਕ ਪਰਿਵਾਰ ਬਣ ਜੇ।
ਠੀਕ ਹੈ ਜੀ।
ਤਾਂ ਉਹ ਨਾ ਸਰ ਜਿਹੜੀ ਚੀਜ਼ਾਂ ਨੇ ਇੱਕ ਤੋਂ ਇੱਕ ਕਮਾਲ ਨੇ।
ਤਾਂ ਉਹ ਕਰਨਾ ਚਾਹੀਦਾ ਤੁਹਾਡੇ।
ਜਿਹੜਾ ਭੂਮੀ ਆਂਵਲਾ ਉਹਦਾ ਪਾਊਡਰ ਬਣਾ ਕੇ ਰੱਖ ਲਓ, ਜੇ ਸਾਈਟ ਤੋਂ ਲੈਣਾ ਸਾਈਟ 'ਤੇ ਲੈ ਲਓ, ਨਹੀਂ ਘਰੇ ਬਣਾ ਲਿਓ, ਪੰਸਾਰੀਆਂ ਤੋਂ ਲੈ ਕੇ, ਅਸਲੀ ਹੋਣਾ ਚਾਹੀਦਾ। ਇੱਕ ਚਮਚਾ ਬਿਨਾਂ ਲੋੜ ਤੋਂ ਰੋਜ਼ ਖਾਈ ਜਾਓ, ਸਾਰੀ ਉਮਰ ਖਾਈ ਜਾਓ, ਤੁਹਾਨੂੰ ਉਹਨੇ ਕੋਈ ਨੁਕਸਾਨ ਨਹੀਂ ਕਰਨਾ, ਪਰ ਤੁਹਾਡੇ ਲੀਵਰ ਨੂੰ ਐਂ ਰੱਖੂ ਸਾਂਭ ਕੇ ਜਿਵੇਂ ਦਾਦੀ ਆਪਦੇ ਪੋਤੇ ਨੂੰ ਰੱਖਦੀ ਆ।
ਕੁਝ ਲੋਕ ਕਹਿੰਦੇ ਨੇ ਕਿ ਬਾਥਰੂਮ 'ਚੋਂ ਸਮੈਲ ਆਉਂਦੀ ਹੈ ਉਹਨਾਂ ਦੇ ਜਦੋਂ ਕਰਦੇ ਆ, ਇਹ ਸਮੈਲ ਦੀ ਵਜ੍ਹਾ ਕੀ ਹੈ?
ਇਹਦੀ ਵਜ੍ਹਾ ਵੀ ਇਹੀ ਹੈ ਜੀ, ਗਰਮੀ, ਲੀਵਰ ਦੀ ਗਰਮੀ ਹੈ, ਜਿਗਰ ਦੀ। ਅਗਰ ਉਹ ਤ੍ਰਿਫਲਾ ਪਾਊਡਰ ਡੇਲੀ ਖਾਈ ਜਾਣ, ਡੇਲੀ ਤ੍ਰਿਫਲਾ ਪਾਊਡਰ 5 ਗ੍ਰਾਮ 5 ਵਜੇ ਮਰਦਾਂ ਵਾਸਤੇ, ਔਰਤਾਂ ਵਾਸਤੇ ਸਵੇਰੇ 5 ਤੋਂ 8-7 ਵਜੇ ਦੇ ਵਿੱਚ ਵਿੱਚ ਜਦੋਂ ਮਰਜ਼ੀ, ਮਤਲਬ ਖਾਲੀ ਪੇਟ ਲੈ ਲੈਣ ਬੀਬੀਆਂ ਸਵੇਰੇ, ਅਤੇ ਭਰਾ ਸਾਡੇ ਸ਼ਾਮ ਨੂੰ 5-6 ਵਜੇ ਐਮਟੀ ਸਟਮਕ ਜਿਹਾ ਹੁੰਦਾ, ਅੱਧਾ ਖਾਲੀ ਅੱਧਾ ਭਰਿਆ, ਉਸ ਟਾਈਮ ਲੈ ਲੈਣ, ਤਾਂ ਇਹ ਜਿਹੜੀ ਬਾਥਰੂਮ ਦੀ ਸਮੈਲ ਆ ਇਹ ਖਤਮ ਹੋ ਜਾਂਦੀ ਹੈ,
ਔਰਤਾਂ ਤੇ ਮਰਦਾਂ ਦੋਵਾਂ ਦੀ ਇੱਕ ਕਾਮਨ ਸਮੱਸਿਆ ਵੀ ਹੈ, ਔਰਤਾਂ ਦੇ ਵਿੱਚ ਵਧੇਰੇ ਹੈ ਮੇਰੇ ਖਿਆਲ, ਸ਼ਾਇਦ ਲਕੋਰੀਏ ਕਰਕੇ ਇਹ ਦਿੱਕਤ ਆਉਂਦੀ ਹੈ। ਔਰਤਾਂ ਦੇ ਬਾਥਰੂਮ ਸਪੇਸ ਤੋਂ ਸਮੈਲ ਦਾ ਆਉਣਾ, ਔਰ ਬਹੁਤ ਸਾਰੇ ਮਰਦਾਂ ਨੂੰ ਵੀ ਇਹ ਦਿੱਕਤ ਰਹਿੰਦੀ ਹੈ ਕਿ ਉਹਨਾਂ ਦੇ ਉਸ ਏਰੀਏ 'ਚੋਂ ਜਿਹੜਾ ਹਾਂ ਵੀ ਸਮੈਲ ਬਹੁਤ ਜ਼ਿਆਦਾ ਆਉਂਦੀ ਹੈ।
ਧਾਤ ਗਿਰਦੀ ਰਹਿੰਦੀ ਹੈ।
ਇਹਦੀ ਮੋਟੇ ਤੌਰ ਤੇ ਇਹਦਾ ਹੱਲ ਕੀ ਹੈ ਗੋਇਲ ਸਾਹਿਬ? ਔਰ ਇਹ ਕੋਈ ਸਰੀਰਕ ਤੌਰ ਤੇ ਕਮਜ਼ੋਰੀ ਕਰਕੇ ਹੁੰਦਾ ਜਾਂ ਇਹਦੇ 'ਚੋਂ ਡਾਈਟ ਚੇਂਜ ਕਰਨ ਦੀ ਲੋੜ ਹੁੰਦੀ ਹੈ?
ਇਹਦੇ 'ਚ ਨਾ ਇੱਕ ਤਾਂ ਕਈ ਲੇਡੀਜ਼ ਨੂੰ ਆਉਂਦਾ ਜਿਵੇਂ ਪੀਰੀਅਡ ਦਾ ਟਾਈਮ ਹੁੰਦਾ, ਉਸ ਟਾਈਮ ਬਹੁਤ ਜ਼ਿਆਦਾ ਚਿਪਚਿਪਾ ਪਾਣੀ ਆਉਂਦਾ, ਚਿਪਚਿਪਾਹਟ ਹੁੰਦੀ ਹੈ, ਮਤਲਬ ਉਹ ਜੇ ਬੈਠੀ ਹੈ ਤਾਂ ਚਾਰ ਬੰਦਿਆਂ ਨੂੰ ਪਤਾ ਲੱਗਦਾ ਉਹਦੀ ਪ੍ਰੋਬਲਮ ਹੋ ਸਕਦੀ ਹੈ, ਤਾਂ ਉਹ ਸਮੈਲ ਆਉਂਦੀ ਆਉਂਦੀ ਆ। ਲੇਕਿਨ ਇਹਦਾ ਜਿਹੜਾ ਇਲਾਜ ਆ ਬਹੁਤ ਵਧੀਆ ਇਲਾਜ ਆ, ਜੇ ਘਰੇ ਕਰਨਾ ਚਾਹਣ ਮੈਡਮ ਸਾਡੀਆਂ ਲੇਡੀਜ਼, ਤਾਂ ਚਾਵਲ ਦਾ ਜਿਹੜਾ ਪਾਣੀ ਹੁੰਦਾ ਨਾ ਜੀ, ਐਂ ਲੈਣ ਚਾਵਲ 4-5 ਚਮਚੇ, ਉਹਨੂੰ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖ ਦੇਣ ਰਾਤ ਨੂੰ, ਸਵੇਰੇ ਚੰਗੀ ਤਰ੍ਹਾਂ ਮਸਲ ਮੁਸਲ ਕੇ ਚਾਵਲ ਬਾਹਰ ਕੱਢ ਦੇਣ, ਚਾਵਲ ਚਾਹੇ ਆਪਦੇ ਪਕਾ ਲੈਣ, ਸਬਜ਼ੀ ਜੋ ਮਰਜ਼ੀ ਬਣਾ ਲੈਣ, ਪਰ ਜਿਹੜਾ ਪਾਣੀ ਆ ਉਹ ਪੀਣਾ ਜੀ ਸਿਪ ਕਰ ਕਰਕੇ, ਲਕੋਰੀਏ ਦੀ ਆਦਤ ਖਤਮ ਹੋ ਜਾਂਦੀ ਹੈ। ਅੱਛਾ, ਜੇ ਹੋਰ ਜ਼ਿਆਦਾ ਪ੍ਰੋਬਲਮ ਹੈ, ਜ਼ਿਆਦਾ ਫਾਇਦਾ ਲੈਣਾ, ਤਾਂ ਜਿਹੜਾ ਨਾਰੀਅਲ ਦਾ ਉੱਪਰਲਾ ਬਾਣ ਹੁੰਦਾ, ਉਹ ਬਾਣ ਨੂੰ ਜਲਾ ਕੇ ਚੰਗੀ ਤਰ੍ਹਾਂ ਜਲਾ ਲੈਣ, ਤਸਲੇ 'ਚ ਰੱਖ ਕੇ ਫੂਕ ਕੇ ਜਿਹੜੀ ਸੁਆਹ ਹੁੰਦੀ ਹੈ ਉਹਨੂੰ ਕੱਪੜੇ 'ਚ ਛਾਣ ਲੈਣ, ਥੱਲੇ ਵਾਲਾ ਸੁਆਹ ਦਾ ਅੱਧਾ ਚਮਚਾ ਖਾਲੀ ਪੇਟ ਲੈ ਲੈਣ, ਲਕੋਰੀਏ ਦੀ ਆਦਤ ਖਤਮ ਹੋ ਜਾਂਦੀ ਹੈ। ਅਤੇ ਦੂਸਰੀ ਜਿਹੜੀ ਚੀਜ਼ਾਂ ਨੇ, ਜੇ ਬਹੁਤ ਜ਼ਿਆਦਾ ਪ੍ਰੋਬਲਮ ਹੈ, ਉਹਦੇ ਲਈ ਲੋਕ ਸਾਨੂੰ ਕਰਦੇ ਆ ਸੰਪਰਕ। ਆਪਣੇ ਕੋਲ ਲੇਡੀ ਡਾਕਟਰ ਹੈਗੇ ਆ, ਉਹ ਅਟੈਂਡ ਕਰਦੇ ਆ ਇਹਨਾਂ ਲੋਕਾਂ ਨੂੰ।
ਹੂੰ
ਤੇ ਜਿਵੇਂ ਜੈਂਟਸ ਨੇ, ਉਹਨਾਂ ਦੇ ਬਾਥਰੂਮ ਏਰੀਏ 'ਚ ਬੜੀ ਸਮੈਲ ਹੁੰਦੀ ਹੈ, ਬਾਥਰੂਮ ਕਰਕੇ ਆਉਂਦੇ ਨੇ, ਉਹਨਾਂ ਨੂੰ ਆਪਦੀ ਪਤਾ ਲੱਗਦਾ ਵੀ ਬਹੁਤ ਗੰਦੀ ਸਮੈਲ, ਝੱਗ ਆਉਂਦੀ ਹੈ ਬਾਥਰੂਮ ਦੇ ਵਿੱਚ।
ਹਾਂਜੀ,
ਉਹਨਾਂ ਲਈ ਭੱਖੜੇ ਦਾ ਪਾਊਡਰ ਚੂਰਨ, ਜਿਹੜਾ ਗੋਖਰੂ, ਇਹਦਾ ਚੂਰਨ ਬਹੁਤ ਕੰਮ ਕਰਦਾ।
ਅੱਛਾ,
ਹੁਣ ਕਈ ਮੈਨੂੰ ਕਹਿਣਗੇ, ਗੋਇਲ ਸਾਹਿਬ ਚੂਰਨ ਚਾਰਨ ਕੀ ਖਾਣਾ, ਕੋਈ ਕੈਪਸੂਲ ਗੋਲੀ ਦੇ ਦਿਓ। ਅਸੀਂ ਦੇ ਵੀ ਦਿੰਦੇ ਹਾਂ। ਉਹ ਫਿਰ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਸਾਡਾ ਕੰਮ ਜਾਣੀ। ਕਿੱਥੇ ਕੈਪਸੂਲ ਜੀ ਐਡਾ, ਕਿੱਥੇ ਪੂਰਾ ਚਮਚਾ ਭਰ ਕੇ ਖਾਣਾ, ਉਹਨੇ ਸਾਡੇ ਸਰੀਰ ਨੂੰ ਫਿਲਟਰ ਕਰਨਾ।
ਉਹ ਬਿਲਕੁਲ ਨੈਚੁਰਲ ਫਾਰਮ 'ਚ।
ਹਾਂ, ਜੇ ਹੁਣ ਇੱਕ ਚਮਚਾ 5 ਕੈਪਸੂਲਾਂ 'ਚ ਪਊਗਾ ਜੀ, ਜੇ ਮੈਂ ਉਹਨੂੰ ਕਹਾਂ 5 ਕੈਪਸੂਲ ਖਾਈ, ਉਹਦਾ ਊਂ ਦਿਮਾਗ ਘੁੰਮ ਜਾਂਦਾ, ਇੰਨੇ ਕੈਪਸੂਲ। ਸਮਝੋ, ਜੇ ਤੁਸੀਂ ਕਹਿੰਦੇ ਚਮਚਾ ਖਾ ਵੀ ਭਰ ਕੇ ਸਵੇਰੇ ਸਵੇਰੇ ਪਾਣੀ ਨਾਲ, ਤੇ ਤੂੰ ਦੇਖੀ ਤੇਰਾ ਬਾਥਰੂਮ ਥੋੜੇ ਦਿਨਾਂ 'ਚ ਐਨ ਸ਼ੀਸ਼ੇ ਵਰਗਾ ਹੋ ਜਾਣਾ।
ਗੋਇਲ ਸਾਹਿਬ, ਮੈਨੂੰ ਇੱਕ ਅਚਨਚੇਤ ਸਵਾਲ ਆ ਗਿਆ ਵੀ ਇਹ ਜਿਹੜੀ ਤੁਸੀਂ ਕੈਪਸੂਲ ਦੇ ਵਿੱਚ ਭਰਦੇ ਹੋ ਸਮਾਨ ਸ਼ੈੱਲ 'ਚ, ਉਹ ਸ਼ੈੱਲ ਕਾਹਦਾ ਬਣਦਾ ਫਿਰ? ਉਹਦਾ ਸਰੀਰ ਨੂੰ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ?
ਇਹਦੇ 'ਚ ਨਾ ਜੀ ਦੋ ਹੁੰਦੇ ਆ, ਇੱਕ ਤੇ ਹੁੰਦਾ ਵੈਜ, ਜਿਹੜਾ ਵੈਜ ਹੈ ਉਹ ਤਾਂ ਬਹੁਤ ਫਾਇਦੇਮੰਦ ਹੁੰਦਾ।
ਐਡੀਬਲ ਹੁੰਦਾ?
ਹਾਂ, ਉਹ ਐਡੀਬਲ ਹੁੰਦਾ। ਇੱਕ ਹੁੰਦਾ ਪਲਾਸਟਿਕ, ਉਹ ਹੁੰਦਾ ਤਾਂ ਬਹੁਤ ਸੁਪੀਰੀਅਰ ਆ, ਪਰ ਲੇਕਿਨ ਉਹ ਜਾ ਕੇ ਕਿਤੇ ਨਾ ਕਿਤੇ ਨੁਕਸਾਨ ਕਰਦਾ ਬਾਡੀ 'ਚ, ਕਿਉਂਕਿ ਜੇ ਹੁਣ ਇੱਕ ਬੰਦੇ ਨੇ ਦਿਨ 'ਚ 3 ਖਾਣੇ ਆ ਤਾਂ ਮਹੀਨੇ 'ਚ 90 ਹੋ ਗਏ ਜੀ।
ਹੂੰ
ਤਾਂ ਉਹ ਕਿਤੇ ਨਾ ਕਿਤੇ ਅਸੀਂ ਹੁਣ ਜਿਵੇਂ ਅਸੀਂ ਕੈਪਸੂਲ ਯੂਜ਼ ਕਰਦੇ ਹਾਂ, ਅਸੀਂ ਸਾਰਾ ਵੈਜ ਕਰਦੇ ਹਾਂ।
ਹੂੰ
ਹੁਣ ਇਹਦਾ ਫਰਕ ਦੱਸਦਾ ਤੁਹਾਨੂੰ ਮੈਂ। ਜਿਹੜਾ ਤਾਂ ਨਾਰਮਲ ਕੈਪਸੂਲ ਹੈ, ਉਹਦੀ ਪੇਟੀ ਆਉਂਦੀ ਹੈ 20,000 ਰੁਪਏ ਦੀ।
ਠੀਕ ਹੈ ਜੀ।
ਜਿਹੜਾ ਵੈਜ ਹੈ ਉਹਦੀ ਆਉਂਦੀ ਹੈ 60,000 ਰੁਪਏ ਦੀ ਪਲੱਸ GST।
ਓ ਅੱਛਾ,
ਤਾਂ ਕੰਪਨੀ ਉੱਥੇ ਕਈ ਵਾਰੀ ਕਹਿੰਦੀ ਹੈ ਮੇਰੇ ਤਾਂ 100 ਪੇਟੀ ਲੱਗਣੀ ਹੈ ਜੀ, ਉਹ 'ਚ 40,000 ਦੇ ਹਿਸਾਬ ਨਾਲ ਤਾਂ ਬਹੁਤ ਫਰਕ ਪੈ ਗਿਆ।
ਬਹੁਤ ਫਰਕ ਪੈ ਗਿਆ।
ਪਰ ਜੇ ਉਹ ਦੇਖੇ, ਅਸੀਂ ਲਾਉਂਦੇ ਹਾਂ ਜੀ ਹੁਣ ਸਹੀ ਐਕਸ ਪਲੱਸ ਗੋਲਡ ਨੂੰ ਵੀ, ਲੀਵਰ ਦੇ ਨੂੰ ਵੀ, ਹਰ ਚੀਜ਼ ਨੂੰ ਸਾਡੇ ਟੈਸਟ ਤਾਂ ਹੀ ਪਾਸ ਹੋ ਜਾਂਦੇ ਨੇ ਜੀ। ਹੁਣ ਸਾਡਾ FDA approved ਹੈ, ਜਿਹੜਾ ਮਤਲਬ ਫੋਰਨ 'ਚ, ਐਮਾਜ਼ੋਨ 'ਤੇ ਸਾਡਾ USA 'ਚ ਹੈਗਾ, ਐਮਾਜ਼ੋਨ 'ਤੇ ਕੈਨੇਡਾ 'ਚ ਹੈਗਾ, ਐਮਾਜ਼ੋਨ 'ਤੇ ਅਸੀਂ ਦੁਬਈ 'ਚ ਵੀ ਜਾ ਰਹੇ ਹਾਂ ਬਹੁਤ ਛੇਤੀ, ਫਾਰਮ ਭਰੇ ਪਏ ਨੇ, UK 'ਚ ਵੀ ਜਾ ਰਹੇ ਹਾਂ ਅਤੇ ਇੰਡੀਆ 'ਚ ਵੀ ਅਸੀਂ ਕਈ ਜਗ੍ਹਾ 'ਤੇ ਐਮਾਜ਼ੋਨ 'ਤੇ ਚਲੇ ਗਏ ਹਾਂ। ਇੱਧਰ ਆਪਣਾ ਕੀ ਨਾਮ ਲੈਂਦੇ ਨੇ, ਸਾਊਥ ਦੇ ਵਿੱਚ ਚਲੇ ਗਏ ਔਰ ਅਸੀਂ ਦਿੱਲੀ ਚਲੇ ਗਏ, ਪੰਜਾਬ।
ਜੀ,
ਮਤਲਬ ਇਹਦੇ 'ਤੇ ਜਾਣ ਦਾ ਮਤਲਬ ਹੈ ਕਿ FDA approved ਔਰ ਉਹ 'ਚ ਕਲੀਅਰ ਚੀਜ਼ਾਂ ਦੇਣੀਆਂ। ਕੈਪਸੂਲ ਦਾ ਜਿਹੜਾ ਤੁਹਾਡਾ ਸਵਾਲ ਸੀਗਾ, ਮੈਂ ਲੋਕਾਂ ਨੂੰ ਜ਼ਰੂਰ ਰਿਕੁਐਸਟ ਕਰੂੰਗਾ, ਜਦੋਂ ਕੈਪਸੂਲ ਲਿਖਿਆ ਹੁੰਦਾ ਨਾ ਉੱਤੇ ਵੈਜ, ਡੱਬੀ ਦੇ ਉੱਤੇ ਲਿਖਣਾ ਪੈਂਦਾ, ਕੰਪਨੀਆਂ ਲਿਖਦੀਆਂ ਨੇ, ਜੇ ਵੈਜ ਲਿਖਿਆ ਤਾਂ ਉਹਨੂੰ ਤੁਸੀਂ ਅਪਰੂਵ ਕਰ ਦਿਓ। ਜੇ ਤੁਸੀਂ ਮਨਾ ਕਰੋਗੇ, ਆਪਣੇ ਆਪ ਕੰਪਨੀਆਂ ਠੀਕ ਪਾਉਣ ਲੱਗ ਜਾਣਗੀਆਂ।
ਠੀਕ ਪਾਉਣੀ ਹੈ। ਦੋ ਸਵਾਲ ਮੇਰੇ ਗਰਮੀ ਨਾਲ ਸੰਬੰਧਿਤ, ਇੱਕ ਤਾਂ ਸਕਿਨ ਕਿਵੇਂ ਬਚਾਉਣੀ ਹੈ, ਦੂਸਰਾ ਜਿਹੜੀ ਪਿੱਤ ਦੀ ਦਿੱਕਤ ਹੋ ਜਾਂਦੀ ਹੈ, ਤਰਫੜ ਲੋਕਾਂ ਦੇ ਹੋ ਜਾਂਦੇ ਆ, ਸਕਿਨ ਤੇ ਖਾਰਸ਼ ਬਹੁਤ ਹੁੰਦੀ ਹੈ, ਇਹ ਦੋ ਚੀਜ਼ਾਂ ਦੇ ਬਾਰੇ ਤਫਸੀਲ ਕਰ ਦਿਓ।
ਜੀ। ਸਕਿਨ ਦੀ ਜਿਹੜੀ ਖਾਰਿਸ਼ ਹੈ ਨਾ ਜੀ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤਾਂ ਨਹਾਉਣਾ ਰੋਜ਼ ਹੈ ਗਰਮੀਆਂ 'ਚ। ਕਈ ਵਾਰੀ ਮਜਬੂਰੀਆਂ ਹੁੰਦੀਆਂ ਨੇ ਬੰਦਿਆਂ ਦੀਆਂ, ਕੰਮ ਕਾਰ ਕਰਕੇ ਨਹੀਂ ਵੀ ਇਹੋ ਜਿਹਾ ਕੰਮ ਕਰ ਪਾਉਂਦੇ। ਉਹ ਕਹਿੰਦੇ ਚੱਲ ਜਾ ਸਵੇਰੇ ਕੰਮ 'ਤੇ ਚੱਲਦੇ ਹਾਂ, ਰਾਤ ਨੂੰ ਆ ਕੇ ਨਹਾ ਲਾਂਗੇ। ਰਾਤ ਨੂੰ ਥੱਕੇ ਹੁੰਦੇ ਨੇ, ਕਹਿੰਦੇ ਚੱਲ ਤੜਕੇ ਨਹਾ ਲਾਂਗੇ। ਕਈ ਵਾਰੀ ਐਂ ਵੀ ਘੋਲ ਹੋ ਜਾਂਦੀ ਆ। ਲੇਕਿਨ ਇੱਕ ਚੀਜ਼ ਪੱਕੀ ਆ ਕਿ ਇੱਕ ਤਾਂ ਨਹਾਉਣਾ ਰੋਜ਼ ਚਾਹੀਦਾ, ਇੱਕ ਨਹਾਉਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਪਿੰਡੇ ਨੂੰ ਮਲਣਾ ਰੋਜ਼ ਚਾਹੀਦਾ ਗਰਮੀਆਂ 'ਚ।
ਠੀਕ ਹੈ ਜੀ।
ਸਿਆਲ ਆ ਗਏ ਤਾਂ ਸਿਆਲਾਂ ਦੇ ਵਿੱਚ ਦੂਜਾ ਤਿਲਾਂ ਦਾ ਤੇਲ।
ਪਿੰਡੇ ਨੂੰ ਮਲੋ ਜੀ, ਕੋਈ ਖਾਰਿਸ਼ ਦਾ ਨੇੜੇ ਤੇੜੇ ਨਹੀਂ। ਜਿਨ੍ਹਾਂ ਨੂੰ ਵੈਸੇ ਖੁਰਕ ਪੈਂਦੀ, ਜਿਵੇਂ ਕਿ ਰਾਤ ਨੂੰ ਆਏ ਕੱਪੜੇ ਲਾਹੇ ਵੱਡ ਵੱਡ ਪੈਂਦਾ ਪਿੰਡਾ, ਤੇ ਉਹਨਾਂ ਵਾਸਤੇ ਨਾਰੀਅਲ ਦਾ ਤੇਲ ਆ। ਨਾਰੀਅਲ ਦੇ ਤੇਲ ਦੇ ਵਿੱਚ ਜੇ ਤੁਸੀਂ ਉਹ ਪਾ ਲਓਗੇ ਕਪੂਰ ਮਿਕਸ ਕਰਕੇ, ਉਹਨੂੰ ਲਾਉਣਾ ਸ਼ੁਰੂ ਕਰ ਦਿਓ। ਕਪੂਰ ਭੀਮਸੈਨੀ ਹੋਣਾ ਚਾਹੀਦਾ, ਇੱਕ ਧਿਆਨ ਰੱਖਿਓ। ਕਪੂਰ ਨਾਲ ਸੋਢੀ ਸਾਹਿਬ ਕੀ ਹੁੰਦਾ, ਲੋਕੀ ਆਮ ਨਾਰਮਲ ਟਿੱਕੀਆਂ ਜਿਹੀਆਂ ਪਾ ਲੈਂਦੇ ਆ, 2 ਮਿੰਟ ਦੀ ਘੋਲ ਹੈ, ਨਾ ਕਰੋ। ਜਾ ਕੇ ਤੁਸੀਂ ਪੰਸਾਰੀ ਤੋਂ ਵਧੀਆ ਲਓ ਭੀਮਸੈਨੀ ਕਪੂਰ, ਡਲੀ ਵਰਗਾ ਹੁੰਦਾ, ਮਿਸ਼ਰੀ ਵਰਗਾ, ਉਹਨੂੰ ਪਾਓ ਉਹਦੇ ਵਿੱਚ, ਨਾਰੀਅਲ ਤੇਲ 'ਚ ਮਿਕਸ ਕਰੋ। ਜਿੱਥੇ ਵੀ ਲੱਗ ਗਿਆ ਨਾ ਜੀ ਬਾਡੀ ਤੇ, ਜੇ 2-3 ਮਹੀਨੇ ਲਾ ਲਿਆ, ਮੁੜ ਕੇ ਖਾਜ ਖੂਜ ਨਹੀਂ ਹੁੰਦੀ। ਹਾਂ, ਜਿਹੜੀ ਜਿਹੜੀ ਸੁੱਕੀ ਖਾਜ ਹੈ ਜੀ ਇਹ ਗਰਮੀਆਂ ਦੀ, ਜਿਵੇਂ ਪਿੱਤ ਨਿਕਲੇ ਹੁੰਦੇ ਆ ਕਈਆਂ ਦੇ, ਪਾਊਡਰ ਭੁੱਕੀ ਜਾਂਦੇ ਆ, ਬਹੁਤ ਗਲਤ ਕਰਦੇ ਆ। ਪਾਊਡਰ ਨਹੀਂ ਭੁੱਕਣਾ ਚਾਹੀਦਾ, ਕਿਉਂਕਿ ਪਾਊਡਰ ਵੀ ਤੁਹਾਨੂੰ ਪਤਾ ਹੈ ਸਰ ਕਿਵੇਂ ਬਣਦੇ ਨੇ, ਤੇ ਸੇ ਲੱਕੜੀ ਵਗੈਰਾ ਪੈਂਦੀਆਂ ਨੇ। ਤੇ ਲੇਕਿਨ ਚਲੋ ਕੰਪਨੀਆਂ ਬਣਾਉਂਦੀਆਂ ਨੇ, ਉਹਨਾਂ ਨੇ ਵੀ ਆਪਦੇ ਗੁਜ਼ਾਰੇ ਚਲਾਉਣੇ, ਐਡੇ ਐਡੇ ਐਕਟਰਾਂ ਨੂੰ ਪੈਸੇ ਦਿੰਦੇ ਆ ਉਹ ਐਡ ਕਰਨ ਲਈ, ਵੱਡਾ ਵੱਡਾ ਕੰਮ ਮੀਡੀਆ। ਲੇਕਿਨ ਜੇ ਤੁਸੀਂ ਘਰੇ ਮੁਲਤਾਨੀ ਮਿੱਟੀ ਦਾ ਪਾਊਡਰ ਬਣਾ ਲਓ, ਉਹ 'ਚ ਚੰਦਨ ਪਾ ਲਓ, ਹੈ ਨਾ ਜੀ, ਉਹ ਜਿਹੜਾ ਉਹਦਾ ਘੋਲ ਬਣਾਓ ਚੰਦਨ ਤੇ ਮੁਲਤਾਨੀ ਮਿੱਟੀ ਦਾ, ਉਹਨੂੰ ਪਿੰਡੇ ਤੇ ਲਾਓ, ਮਲ ਮਲ ਕੇ ਚੰਗੀ ਤਰ੍ਹਾਂ ਨਹਾਓ ਉਹਦੇ ਨਾਲ। ਤੇ ਜਦੋਂ ਤੁਸੀਂ ਉਹਨੂੰ ਰਗੜ ਰਗੜ ਕੇ ਨਹਾਉਂਦੇ ਹੋ ਨਾ ਜੀ, ਤਾਂ ਪਿੱਤ ਪੁੱਤ ਗਾਇਬ ਹੀ ਹੋ ਜਾਂਦੀ ਆ। ਮੈਂ ਇਹ ਚੀਜ਼ਾਂ ਦੇਖੀਆਂ ਨੇ ਕਿ
ਮੂੰਹ ਪੱਕਦਾ ਜੀ ਲੋਕਾਂ ਦਾ ਬਹੁਤ, ਮੂੰਹ 'ਚ ਛਾਲੇ ਹੋ ਜਾਂਦੇ ਆ ਬੰਦੇ ਕਹਿੰਦੇ ਆ ਵੀ ਖਾਣਾ ਤਾਂ ਛੱਡੋ, ਪੀਣਾ ਵੀ ਉਹਨਾਂ ਲਈ ਔਖਾ ਹੋ ਜਾਂਦਾ, ਦੁੱਭਰ ਹੋ ਜਾਂਦਾ।
ਗਰਮੀਆਂ 'ਚ।
ਮੂੰਹ ਪੱਕਣ ਦੀ ਵਜ੍ਹਾ ਵੀ ਗਰਮੀ ਹੈ ਸੁਭਾਵਿਕ ਤੌਰ ਤੇ, ਪਰ ਇਹਦੇ ਇੱਕ ਦੋ ਚਾਰ ਦੇਸੀ ਨੁਸਖੇ ਦੱਸੋ ਜੀ।
ਗਰਮੀ ਵੀ ਹੈ ਤੇ ਕੁਝ ਗਰਮ ਚੀਜ਼ਾਂ ਦਾ ਖਾਣਾ ਵੀ ਹੈ। ਜਿਵੇਂ ਹੁਣ ਬੰਦਾ ਕਈ ਚੀਜ਼ਾਂ ਦਾ ਆਦੀ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਮੈਂ ਕੀ ਕਰਦਾ ਪਿਆ। ਪਰ ਇਹ ਹੈ ਕਿ ਮੂੰਹ ਪੱਕਦਾ, ਉਹਦੇ ਵਾਸਤੇ ਵਧੀਆ ਚੀਜ਼ ਪਰਮਾਤਮਾ ਨੇ ਦਿੱਤੀ ਹੈ ਸਾਨੂੰ ਤ੍ਰਿਫਲਾ ਪਾਊਡਰ। ਤ੍ਰਿਫਲਾ ਪਾਊਡਰ ਜੇ ਲਗਾਤਾਰ ਬੰਦਾ ਖਾਂਦਾ, ਬਾਡੀ ਚੋਂ ਬਾਤ, ਪਿੱਤ, ਕਫ ਤਿੰਨੋਂ ਹੀ ਕੰਟਰੋਲ ਹੋ ਜਾਂਦੇ ਆ। ਜਿਵੇਂ ਸਾਡੇ ਵੈਦ ਬਣਾਉਂਦੇ ਆ 1, 2 ਤੇ 4, ਮਤਲਬ 1, 2 ਐਂਡ 4 ਦੀ ਰੇਸ਼ੋ 'ਚ ਅਸੀਂ ਕਹਿੰਦੇ ਉਹਨੂੰ ਤ੍ਰਿਫਲਾ ਅੰਮ੍ਰਿਤ 1 2 ਕਾ 4। ਮਤਲਬ ਨੰਬਰ 1 ਉਹਦੇ ਚ ਆਉਂਦਾ ਹਰੜ। ਹਰੜ ਹੁੰਦੀ ਹੈ ਜਲਾਫਾ, ਇੱਕ ਤਾਂ ਹੁੰਦੀ ਹੈ ਨਾਰਮਲ ਹਰੜ, ਇੱਕ ਹੁੰਦੀ ਹੈ ਹਰੜ ਜਲਾਫਾ। ਹਰੜ ਜਲਾਫਾ ਜਿਹੜੀ ਹੁੰਦੀ ਹੈ ਉਹ 'ਚ ਬੀਜ ਨਹੀਂ ਹੁੰਦਾ। ਮਤਲਬ ਜਿਹੜੀ ਨਾਰਮਲ ਹਰੜ ਹੈ ਉਹ 400 ਰੁਪਏ ਕਿਲੋ ਹੈ। ਮੈਂ ਤੁਹਾਨੂੰ ਫਰਕ ਸਮਝਾਉਣਾ ਅੱਜ ਦੀ ਰੇਟ ਦਾ। ਜਿਹੜੀ ਹਰੜ ਜਲਾਫਾ ਤੁਹਾਨੂੰ ਮਿਲੂਗੀ ਪੰਸਾਰੀ ਤੋਂ, ਉਹ 8-9 ਹਜ਼ਾਰ ਰੁਪਏ ਕਿਲੋ ਦੀ ਆਈਟਮ ਹੈ। ਉਹ ਪੈਂਦੀ ਹੈ ਜੀ ਅਸਲੀ ਤ੍ਰਿਫਲਾ ਦੇ ਵਿੱਚ। ਉਹਦਾ ਪਾਓ ਤੁਸੀਂ 100 ਗ੍ਰਾਮ, 200 ਗ੍ਰਾਮ ਬਹੇੜਾ ਪਾਓ ਤੇ ਉਹਦੇ ਵਿੱਚ ਆਂਵਲਾ ਪਾਓ 400 ਗ੍ਰਾਮ। ਇਹ 700 ਗ੍ਰਾਮ ਪਾਊਡਰ ਬਣ ਜਾਂਦਾ, 2 ਮਹੀਨੇ ਨਹੀਂ ਮੁੱਕਦਾ। ਤੇ ਇਹਨੂੰ ਪਾਊਡਰ ਨੂੰ ਜੇ ਬੰਦਾ ਖਾਣ ਲੱਗ ਜੇ, ਬੱਚਿਆਂ ਨੂੰ ਖਿਲਾਓ, ਖੁਦ ਵੀ ਖਾਓ, ਤਾਂ ਇਹਦੇ ਜਿਹੜੇ ਬੈਨੀਫਿਟ ਨੇ, ਜਿਵੇਂ ਮੂੰਹ ਪੱਕਦਾ, ਕਈਆਂ ਨੂੰ ਬਵਾਸੀਰ ਹੈ, ਮਤਲਬ ਜਿੱਥੇ ਵੀ ਜਿਹੜਾ ਸਾਡੇ 9 ਦੇ 9 ਦੁਆਰ ਦੇ ਵਿੱਚ ਕੋਈ ਦਿੱਕਤ ਹੈ, ਜਿਵੇਂ ਅੱਖਾਂ ਦੇ ਵਿੱਚ ਚਿੱਪ ਚਪਾਹਟ ਹੁੰਦੀ ਰਹਿੰਦੀ ਆ, ਕੰਨਾਂ ਦੇ ਵਿੱਚ ਮੈਲ ਰਹਿੰਦੀ ਆ, ਖਾਰਿਸ਼ ਰਹਿੰਦੀ ਆ, ਉਹ ਸਾਰੀਆਂ ਚੀਜ਼ਾਂ ਨੂੰ ਇਹ ਕਵਰ ਕਰ ਲੈਂਦਾ। ਔਰ ਜਿਹੜੇ ਲੋਕਾਂ ਦਾ ਜ਼ਿਆਦਾ ਮੂੰਹ ਪੱਕਦਾ, ਉਹਨਾਂ ਨੂੰ ਸਾਡੇ ਬਜ਼ੁਰਗਾਂ ਦਾ ਨੁਸਖਾ, ਸਾਨੂੰ ਪਿੰਡਾਂ 'ਚ ਸਾਡੇ ਫਾਦਰ ਹੋਣੀ ਵੀ ਕਹਿੰਦੇ ਸੀ ਵੀ ਭਾਈ ਦੋ ਕਾਲੀਆਂ ਮਿਰਚਾਂ ਚੱਬ ਕੇ ਮੂੰਹ ਥੱਲੇ ਨੂੰ ਕਰਕੇ ਖੋਲ ਕੇ ਬਹਿ ਜਾਓ, ਲਾਰਾਂ ਗਿਰਨਗੀਆਂ, ਉਹ ਜਿਹੜੀ ਬਾਏ ਆ ਨਿਕਲ ਜੂਗੀ। ਅਸਲੀ ਇਹ ਬਾਏ ਹੁੰਦੀ ਆ ਕਾਲੀ ਮਿਰਚ, ਸੁੰਢ ਤੇ ਮੱਘ ਪਿੱਪਲ, ਤਿੰਨ ਚੀਜ਼ਾਂ ਦਾ ਬਰਾਬਰ ਪਾਊਡਰ ਬਣਾ ਕੇ ਚੁਟਕੀ ਲਓ, ਐ ਚੰਗੀ ਤਰ੍ਹਾਂ ਮੰਜਣ ਵਾਂਗੂ ਰਗੜ ਦੋ, ਮੂੰਹ ਕਰ ਲਓ ਥੱਲੇ, 2-3 ਦਿਨ ਚ ਕੰਮ ਠੀਕ ਹੋ ਜਾਂਦਾ।
ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, thank you so much.